ਪੁੱਤ, ਅੱਜ ਤਾਂ ਬੜੀ ਛੇਤੀ ਤੂੰ ਕੱਪੜੇ ਵੀ ਧੋ ਲਏ, ਸਫਾਈ ਵੀ ਕਰ ਲਈ।
ਮੰਮੀ ਜੀ, ਅੱਜ ਨਾ ਮੇਰੇ ਡੈਡੀ ਨੇ ਆਉਣਾ ਮੈਨੂੰ ਦਿਵਾਲੀ ਦੇਣ ਵਾਸਤੇ।
ਅੱਛਾ, ਅੱਜ ਪੁੱਤ ਤੇਰੇ ਡੈਡੀ ਨੇ ਆਉਣਾ ਹੈ? ਪੇਕਿਆਂ ਦੇ ਆਉਣ ਦੀ ਖੁਸ਼ੀ ਤਾਂ ਨਾ ਵੱਖਰੀ ਹੁੰਦੀ ਹੈ।
ਹਾਂਜੀ ਮੰਮੀ, ਇਹ ਤਾਂ ਹੈ।
ਮਨਦੀਪ, ਮੈਂ ਨਾ ਬਾਜ਼ਾਰ ਚੱਲਿਆ, ਜੇ ਕੁਝ ਮੰਗਾਉਣਾ ਤਾਂ ਹੁਣੀ ਦੱਸ ਦੇ।
ਹਾਂਜੀ, ਤੁਸੀਂ ਨਾ ਮੈਨੂੰ ਬਾਜ਼ਾਰੋਂ ਸਬਜ਼ੀਆਂ ਲਿਆ ਕੇ ਦੇ ਦਿਓ। ਤੁਹਾਨੂੰ ਤਾਂ ਪਤਾ ਹੀ ਆ ਵੀ ਅੱਜ ਮੇਰੇ ਡੈਡੀ ਨੇ ਦਿਵਾਲੀ ਦੇਣ ਆਉਣਾ ਮੈਨੂੰ।
ਮੰਮੀ ਜੀ, ਤੁਸੀਂ ਵੀ ਕੁਝ ਮੰਗਵਾਉਣਾ ਬਾਜ਼ਾਰ ਚੋਂ?
ਨਹੀਂ ਪੁੱਤ।
ਚੰਗਾ, ਫਿਰ ਮੈਂ ਚੱਲਦਾ।
ਲਓ ਪਈ, ਚਾਹ ਪੀ ਲਓ। ਮੰਮੀ ਜੀ, ਚਾਹ ਪੀ ਲਓ। ਕੀ ਹੋ ਗਿਆ ਮੰਮੀ? ਠੀਕ ਤਾਂ ਹੈਗੇ ਹੋ ਤੁਸੀਂ?
ਨਹੀਂ, ਕੁਛ ਨਹੀਂ।
ਮੰਮੀ, ਕੋਈ ਤਾਂ ਗੱਲ ਹੈਗੀ ਆ, ਮੈਂ ਕੱਲ ਦੀ ਦੇਖ ਰਹੀ ਆ, ਤੁਸੀਂ ਬੜੇ ਉਦਾਸ ਜੇ ਹੋ।
ਨਹੀਂ ਨਹੀਂ ਪੁੱਤ, ਤੈਨੂੰ ਐਵੇਂ ਵਹਿਮ ਜਿਹਾ ਲੱਗਦਾ, ਮੈਂ ਕਾਹਦੇ ਵਾਸਤੇ ਉਦਾਸ ਹੋਣਾ?
ਉਹ ਦੇਖ ਤਾਂ ਤੈਨੂੰ ਮੈਂ ਵੀ ਕੱਲ ਦਾ ਰਿਹਾ, ਤੇਰਾ ਮੂੰਹ ਉਤਰਿਆ ਹੋਇਆ।
ਮੰਮੀ ਜੀ, ਸੱਚੋ ਸੱਚੀ ਦੱਸੋ ਵੀ ਗੱਲ ਕੀ ਆ? ਮੰਮੀ, ਉਹ ਤੁਸੀਂ ਰੋਣ ਕਿਉਂ ਲੱਗੇ? ਗੱਲ ਤਾਂ ਦੱਸੋ ਕੀ ਆ?
ਉਹ ਗੱਲ ਤਾਂ ਦੱਸ ਕੀ ਹੈ, ਰੋਈ ਕਿਉਂ ਜਾਨੀ ਹੈ? ਕੁਛ ਦੱਸੇਂਗੀ ਤਾਂ ਪਤਾ ਲੱਗੂਗਾ ਨਾ।
ਜੇ ਤੁਹਾਨੂੰ ਦੱਸਤਾ ਨਾ, ਤੁਸੀਂ ਕਹੋਗੇ ਬੁੜੀ ਹੋਈ ਜਵਾਕਾਂ ਹੀ ਗੱਲਾਂ ਕਰਦੀ ਐ ਇਹ।
ਮੰਮੀ, ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ ਹੈਗਾ, ਤੁਸੀਂ ਗੱਲ ਤਾਂ ਦੱਸੋ।
ਪੁੱਤ, ਮੈਨੂੰ ਗਲਤ ਨਾ ਸਮਝੀ, ਕੱਲ ਜਦੋਂ ਤੇਰਾ ਡੈਡੀ ਆਇਆ ਨਾ, ਮੇਰਾ ਮਨ ਬਹੁਤ ਦੁਖੀ ਹੋਇਆ।
ਕਿਉਂ, ਤੇਰਾ ਮਨ ਕਿਉਂ ਦੁਖੀ ਹੋਇਆ ਇਹਦੇ ਡੈਡੀ ਨੂੰ ਦੇਖ ਕੇ? ਮੈਨੂੰ ਤਾਂ ਬੜੀ ਖੁਸ਼ੀ ਹੋਈ ਆਪਦੇ ਕੁੜਮ ਨੂੰ ਮਿਲ ਕੇ।
ਮੈਨੂੰ ਤਾਂ ਜੀ ਮੇਰੇ ਮਾਂ ਪਿਓ ਦੀ ਯਾਦ ਆ ਗਈ ਸੀ।
ਮੰਮੀ, ਪਲੀਜ਼ ਤੁਸੀਂ ਰੋਣਾ ਬੰਦ ਕਰੋ।
ਪੁੱਤ, ਜਦੋਂ ਮੈਂ ਤੇਰੇ ਵਰਗੀ ਹੁੰਦੀ ਸੀ ਨਾ, ਮੈਨੂੰ ਪਤਾ ਹੀ ਸੀ ਵੀ ਮੈਨੂੰ ਦਵਾਈ ਦੇਣ ਜਾਂ ਮੇਰਾ ਪਿਓ ਆਊਗਾ ਜਾਂ ਮੇਰਾ ਭਰਾ ਆਊਗਾ, ਕੋਈ ਤਾਂ ਆਊਗਾ ਹੀ। ਪਰ ਪੁੱਤ, ਮੇਰੇ ਬਾਪੂ ਦੇ ਜਾਣ ਤੋਂ ਬਾਅਦ ਹਰ ਸਾਲ ਮੇਰਾ ਭਾਈ ਦਵਾਈ ਦੇਣ ਆਉਂਦਾ ਸੀ। ਜਦੋਂ ਦਾ ਮੰਜੇ 'ਚ ਬੈਠਾ, ਉਸ ਤੋਂ ਬਾਅਦ ਕੋਈ ਨਹੀਂ ਆਇਆ ਦਵਾਈ ਦੇਣ।
ਉਹ ਮੰਮੀ ਜੀ, ਉਹਨਾਂ ਦੀ ਵੀ ਮਜਬੂਰੀ ਆ, ਕੀ ਕਰ ਸਕਦੇ ਨੇ ਉਹ ਹੁਣ?
ਉਹ ਤੂੰ ਐਵੇਂ ਹੀ ਕਿਉਂ ਦੁਖੀ ਹੋਈ ਜਾਨੀ ਐ? ਐਤਵਾਰ ਨੂੰ ਜਿੰਦਰ ਨੂੰ ਲੈ ਕੇ ਤੂੰ ਆਪਣੇ ਭਰਾ ਨੂੰ ਮਿਲ ਆਈਂ।
ਮਿਲ ਤਾਂ ਮੈਂ ਆਉਂਗੀ ਜੀ, ਪਰ ਤੁਹਾਨੂੰ ਇੱਕ ਗੱਲ ਦੱਸਾਂ, ਚਾਹੇ ਮੈਂ ਬੁੜੀ ਹੋ ਚੁੱਕੀ ਹਾਂ, ਮੈਨੂੰ ਵੀ ਐਂ ਲੱਗਦਾ ਹੈ ਵੀ ਮੈਨੂੰ ਵੀ ਕੋਈ ਤਿਉਹਾਰ ਦੇ ਕੇ ਜਾਵੇ।
ਉਹ ਮੰਮੀ, ਤੁਸੀਂ ਐਵੇਂ ਹੀ ਕਿਉਂ ਦਿਲ ਛੋਟਾ ਕਰਦੇ ਹੋ? ਆਪਾਂ ਸਾਰੇ ਜਾਣੇ ਨਾ ਸੰਡੇ ਨੂੰ ਮਿਲ ਕੇ ਆਵਾਂਗੇ ਮਾਮਾ ਜੀ ਨੂੰ।
ਪੁੱਤ, ਪੇਕੇ ਪਿੰਡ ਦਾ ਤਾਂ ਕੁੱਤਾ ਮਾਨ ਨਹੀਂ ਹੁੰਦਾ। ਪੇਕਿਆਂ ਦਾ ਮੋਹ ਤਾਂ ਰੱਬ ਨੇ ਐਸੀ ਚੀਜ਼ ਬਣਾਈ ਹੈ ਜਿਹੜੀ ਧੀਆਂ ਨੂੰ ਹਮੇਸ਼ਾ ਯਾਦ ਰਹਿੰਦੀ ਹੈ।
ਪੁੱਤ ਮਨਦੀਪ, ਹੁਣ ਤੂੰ ਵੀ ਕਮਲੀ ਹੋ ਗਈ, ਲੱਗ ਗਈ ਇਹਦੇ ਨਾਲ।
ਹੁਣ ਪਾਪਾ ਜੀ, ਤੁਹਾਨੂੰ ਕੀ ਦੱਸਾਂ, ਧੀਆਂ ਨੂੰ ਪੇਕਿਆਂ ਦੇ ਮੋਹ ਹੀ ਇਹੋ ਜਿਹਾ ਹੁੰਦਾ।
ਮੰਮੀ ਜੀ, ਦੁਪਹਿਰ ਦੀ ਸਬਜ਼ੀ 'ਚ ਕੀ ਬਣਾਵਾਂ ਅੱਜ?
ਕੁਛ ਵੀ ਬਣਾ ਲੈ ਪੁੱਤ, ਮੇਰੇ ਤਾਂ ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਨਾ ਐ ਕਿਵੇਂ ਨਹੀਂ ਤੇਰਾ ਜੀ ਕਰਦਾ, ਬਿਮਾਰ ਹੋਣਾ?
ਲੱਗਦਾ ਮੰਮੀ ਕੋਈ ਬਾਹਰ ਆਇਆ, ਮੈਂ ਹੁਣੇ ਦੇਖ ਕੇ ਆਉਣੀ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਵੀਰੇ, ਆ ਜਾ ਅੰਦਰ।
ਹੋਰ ਠੀਕ ਹੋ?
ਹਾਂ ਵੀਰੇ, ਸਭ ਵਧੀਆ, ਠੀਕ ਠਾਕ।
ਮਨਦੀਪ, ਨੀ ਤੂੰ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ ਖੜੀ?
ਮੰਮੀ, ਤੁਸੀਂ ਆਪ ਹੀ ਆ ਕੇ ਦੇਖ ਲਓ ਵੀ ਬਾਹਰ ਕੌਣ ਆਇਆ।
ਦੀਪ!
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ। ਨਹੀਂ ਦੇਖ ਮਨਦੀਪ, ਨਹੀਂ ਮੇਰਾ ਭਤੀਜਾ ਆਇਆ ਮੈਨੂੰ ਮਿਲਣ ਵਾਸਤੇ।
ਹੈਪੀ ਦੀਵਾਲੀ ਭੂਆ ਜੀ, ਹੋਰ ਤੁਸੀਂ ਠੀਕ ਹੋ?
ਹੈਪੀ ਦੀਵਾਲੀ ਪੁੱਤ। ਪਹਿਲਾਂ ਤਾਂ ਨਹੀਂ ਸੀ ਠੀਕ, ਤੈਨੂੰ ਦੇਖ ਕੇ ਤਾਂ ਮੈਂ ਹੁਣ ਟੱਲੀ ਵਰਗੀ ਹੋ ਗਈ।
ਹੁਣ ਸਾਰੀਆਂ ਗੱਲਾਂ ਇੱਥੇ ਹੀ ਮਾਰੀ ਜਾਏਂਗੀ ਕਿ ਮੁੰਡੇ ਨੂੰ ਅੰਦਰ ਵੀ ਬਿਠਾਏਂਗੀ?
ਆ ਜਾ ਪੁੱਤ, ਅੰਦਰ ਆ ਜਾ, ਤੇਰਾ ਫੁੱਫੜ ਵੀ ਅੰਦਰ ਹੀ ਬੈਠਾ, ਉਹਨੂੰ ਵੀ ਮਿਲ ਲੈ।
ਸਤਿ ਸ਼੍ਰੀ ਅਕਾਲ ਫੁੱਫੜ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ, ਮੈਂ ਠੀਕ ਹਾਂ, ਹੋਰ ਤੂੰ ਸੁਣਾ? ਆਹ ਦੇਖ ਲੈ ਜਸਵਿੰਦਰ ਕਰੋਏ, ਤੇਰਾ ਭਤੀਜਾ ਇੰਨਾ ਵੱਡਾ ਹੋ ਗਿਆ, ਤੈਨੂੰ ਮਿਲਣ ਕੱਲਾ ਹੀ ਆ ਗਿਆ।
ਹਾਂਜੀ।
ਭਾਜੀ, ਹੁਣ ਮੈਨੂੰ ਨਾ ਚੰਗੀ ਤਰ੍ਹਾਂ ਮੋਟਰਸਾਈਕਲ ਚਲਾਣੀ ਆ ਗਈ ਤੇ ਮੰਮੀ ਕਹਿੰਦੇ ਤੂੰ ਐਤਕੀ ਭੂਆ ਨੂੰ ਦੀਵਾਲੀ ਦੇ ਕੇ ਆਉਣੀ ਹੀ ਆਉਣੀ ਆ।
ਪੁੱਤ, ਦਿਨ ਤਿਉਹਾਰ ਤੇ ਨਾ ਹਰ ਧੀ ਨੂੰ ਹੁੰਦਾ ਵੀ ਪੇਕੇ ਉਹਦੇ ਕੋਲੇ ਆਉਣ, ਤੇ ਅੱਜ ਤੂੰ ਪੁੱਤ ਮੇਰਾ ਪੇਕਾ ਬਣ ਕੇ ਆਇਆ ਤੂੰ ਮੇਰੇ ਕੋਲੇ।
ਭੂਆ ਜੀ, ਮੈਂ ਤਾਂ ਲੋਹੜੀ ਤੇ ਵੀ ਆਉਂਗਾ, ਤੁਹਾਨੂੰ ਤੇ ਫੁੱਫੜ ਜੀ ਨੂੰ ਨਾਲ ਲੈ ਕੇ ਜਾਊਂਗਾ ਆਪਣੇ।
ਹਾਂ ਹਾਂ ਪੁੱਤ, ਲੈ ਜੀ ਸਾਨੂੰ।
ਲੈ ਆ ਫੜ ਪੁੱਤ ਸ਼ਗਨ, ਤੂੰ ਪਹਿਲੀ ਵਾਰ ਭੂਆ ਨੂੰ ਦੀਵਾਲੀ ਦੇਣ ਆਇਆ।
ਨਹੀਂ ਨਹੀਂ ਫੁੱਫੜ ਜੀ, ਰਹਿਣ ਦੋ।
ਉਹ ਫੜ ਲੈ ਦੀਪ ਸ਼ਗਨ, ਇਹ ਤਾਂ ਤੇਰਾ ਬਣਦਾ ਹੀ ਆ। ਨਾਲੇ ਦੀਪ, ਅਸੀਂ ਮੰਮੀ ਨੂੰ ਲੈ ਕੇ ਨਾ ਜ਼ਰੂਰ ਆਵਾਂਗੇ ਤੁਹਾਡੇ ਕੋਲ। ਮੰਮੀ ਨਾ ਆਪਦੇ ਪੇਕਿਆਂ ਨੂੰ ਬਹੁਤ ਯਾਦ ਕਰਦੇ ਨੇ।
ਹੋਰ ਪੁੱਤ, ਦਿਨ ਤਿਉਹਾਰ ਤੇ ਮੇਰੇ ਕੋਲ ਗੇੜਾ ਮਾਰ ਜਾ ਕਰ, ਮੇਰੇ ਮਾਪੇ ਪੇਕੇ ਹੁਣ ਤਾਂ ਤੂੰ ਹੀ ਐ।
ਦੀਪ, ਤੇਰੇ ਪਾਪਾ ਹੁਣ ਠੀਕ ਹੈ ਨਾ?
ਨਹੀਂ ਫੁੱਫੜ ਜੀ, ਪਾਪਾ ਠੀਕ ਨਹੀਂ ਹੈਗੇ, ਉਹ ਤਾਂ ਉਵੇਂ ਹੀ ਨੇ ਜਿਵੇਂ ਪਹਿਲਾਂ ਸੀ।
ਪਤਾ ਨਹੀਂ ਚੰਦਰੀ ਬਿਮਾਰੀ ਮੇਰੇ ਭਾਈ ਨੂੰ ਕਿੱਥੋਂ ਲੱਗ ਗਈ।
ਚੰਗਾ ਭੂਆ, ਮੈਂ ਚੱਲਦਾ, ਮੈਨੂੰ ਨਾ ਮੰਮੀ ਉਡੀਕਦੇ ਹੋਣਗੇ ਘਰੇ।
ਚੰਗਾ ਪੁੱਤ, ਜਿਉਂਦਾ ਵਸਦਾ ਰਹਿ, ਰੱਬ ਤੇਰੀ ਵੱਡੀ ਉਮਰ ਕਰੇ।
ਦੀਪ, ਤੂੰ ਨਾ ਮੰਮੀ ਕੋਲੇ ਛੇਤੀ ਛੇਤੀ ਗੇੜਾ ਮਾਰ ਲਿਆ ਕਰ, ਮੰਮੀ ਨਾ ਆਪਣੇ ਪੇਕੇ ਪਿੰਡ ਨੂੰ ਯਾਦ ਕਰਕੇ ਉਦਾਸ ਹੋ ਜਾਂਦੇ ਨੇ।
ਚੰਗਾ ਭਾਬੀ, ਹੁਣ ਮੈਂ ਆਪਣੀ ਭੂਆ ਕੋਲੇ ਨਾ ਛੇਤੀ ਛੇਤੀ ਗੇੜਾ ਮਾਰਿਆ ਕਰੂੰਗਾ। ਹੁਣ ਮੈਂ ਚੱਲਦਾ।
ਆ ਲਓ ਜੀ, ਪਾਣੀ ਪੀ ਲਓ।
ਮਨਦੀਪ, ਅੱਜ ਮੰਮੀ ਬੜੇ ਖੁਸ਼ ਲੱਗ ਰਹੇ ਨੇ।
ਗੱਲ ਹੀ ਖੁਸ਼ੀ ਵਾਲੀ ਹੈ ਜੀ, ਉਹ ਮੰਮੀ ਨੇ ਤਾਂ ਆਪੇ ਹੀ ਖੁਸ਼ ਲੱਗਣਾ।
ਖੁਸ਼ੀ ਵਾਲੀ ਗੱਲ? ਪਰ ਸਵੇਰੇ ਤਾਂ ਮੰਮੀ ਇੰਨੇ ਉਦਾਸ ਲੱਗ ਰਹੇ ਸੀਗੇ, ਹੁਣ ਇੰਨੇ ਖੁਸ਼ ਕਿਵੇਂ?
ਅੱਜ ਮੰਮੀ ਦਾ ਭਤੀਜਾ ਆਇਆ ਸੀ ਮੰਮੀ ਜੀ ਨੂੰ ਦੀਵਾਲੀ ਦੇਣ ਵਾਸਤੇ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ।
ਹੈਗੀ ਆ ਨਾ ਖੁਸ਼ੀ ਵਾਲੀ ਗੱਲ?
ਚੱਲ ਮਨਦੀਪ, ਮੇਰੀ ਮਾਂ ਦੀ ਵੀ ਮਾਪਿਆਂ ਵਾਲੀ ਘਾਟ ਪੂਰੀ ਹੋ ਗਈ।
ਹਾਂਜੀ, ਮੇਰਾ ਤਾਂ ਆਪ ਮੰਮੀ ਨੂੰ ਨਾ ਰੋਂਦੇ ਦੇਖ ਕੇ ਬੜਾ ਹੀ ਮਨ ਦੁਖੀ ਹੁੰਦਾ ਸੀ।
ਚਲਾ ਮੰਮੀ ਕੋਲ ਚੱਲੀਏ।
ਆ ਗਿਆ ਪੁੱਤ ਤੂੰ?
ਹਾਂਜੀ ਅੰਮੀ ਜੀ, ਹੁਣ ਤਾਂ ਤੁਸੀਂ ਖੁਸ਼ ਹੋ? ਹੁਣ ਤਾਂ ਤੁਹਾਡਾ ਭਤੀਜਾ ਆਉਣ ਲੱਗਿਆ ਤੁਹਾਡੇ ਕੋਲੇ।
ਹਾਂ ਪੁੱਤ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ। ਮੇਰੇ ਪੇਕੇ ਵੀ ਮੈਨੂੰ ਦਵਾਈ ਦੇ ਕੇ ਗਏ ਨੇ ਅੱਜ।
ਮੰਮੀ, ਹੁਣ ਤਾਂ ਨਾ ਦੀਪ ਗੱਭਰੂ ਹੋ ਗਿਆ, ਹੁਣ ਤਾਂ ਤੁਹਾਡੇ ਕੋਲ ਆਇਆ ਜਾਇਆ ਕਰੂਗਾ, ਹੁਣ ਤਾਂ ਤੁਸੀਂ ਉਦਾਸ ਨਹੀਂ ਹੋਵੋਗੇ।
ਨਾ ਪੁੱਤ, ਸੁੱਖੀ ਸੰਦ ਮੈਂ ਕਿਉਂ ਤਿਉਹਾਰ ਵਾਲੇ ਦਿਨ ਉਦਾਸ ਹੋਊਂਗੀ? ਨਾਲੇ ਕਹਿੰਦੇ ਹੁੰਦੇ ਨਾ, ਮੂਲ ਨਾਲੋਂ ਵਿਆਜ ਪਿਆਰਾ ਹੁੰਦਾ।
ਹਾਂ ਮੰਮੀ ਜੀ, ਇਹ ਤਾਂ ਤੁਸੀਂ ਬਿਲਕੁਲ ਸਹੀ ਕਿਹਾ ਹੈ।
ਤੇ ਹੋਰ ਪੁੱਤ, ਮਾਪੇ ਕਿਹੜਾ ਸਦਾ ਨਾਲ ਰਹਿੰਦੇ ਨੇਗੇ, ਵਰਤਣਾ ਤਾਂ ਭਾਈ ਭਤੀਜਿਆਂ ਨੇ ਹੁੰਦਾ।
ਹਾਂਜੀ ਮੰਮੀ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ। ਜੇ ਕੋਈ ਸਮਝੇ ਨਾ ਤਾਂ ਭੂਆ ਤੇ ਭਤੀਜੇ ਦਾ ਰਿਸ਼ਤਾ ਬਹੁਤ ਹੀ ਪਿਆਰਾ ਹੁੰਦਾ।
ਹਾਂ ਪੁੱਤ, ਮੈਨੂੰ ਤਾਂ ਨਾ ਮੇਰੇ ਭਤੀਜੇ ਆਉਣ ਕਰਕੇ ਦੀਵਾਲੀ ਦਾ ਬਾਹਲਾ ਹੀ ਚਾਅ ਹੈਗਾ, ਨਹੀਂ ਤਾਂ ਮੈਨੂੰ ਦੀਵਾਲੀ ਕਿੱਥੋਂ ਚੰਗੀ ਲੱਗਣੀ ਸੀ।
ਮੰਮੀ, ਹੁਣ ਤਾਂ ਤੁਸੀਂ ਦੀਵੇ ਜਗਾਉਂਗੇ ਨਾ?
ਹਾਂ ਹਾਂ ਪੁੱਤ, ਮੈਂ ਤਾਂ ਸਾਰਿਆਂ ਨਾਲੋਂ ਵੱਧ ਦੀਵੇ ਜਗਾਉਂਗੀ।
ਮਨਦੀਪ, ਹੁਣ ਮੈਨੂੰ ਵੀ ਰੋਟੀ ਲਿਆ ਦੇ ਕਿ ਗੱਲਾਂ ਨਾਲ ਹੀ ਮੇਰਾ ਢਿੱਡ ਭਰੇਂਗੀ?